ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਫਿਰ ਇੱਕ ਵਾਰ ਬਿਜਲੀ ਨੂੰ ਲੈ ਕੇ। ਬਿਜਲੀ ਦੀ ਜਿਹੜੀ ਅੱਖ ਮਚੋਲੀ ਹੈ, ਬਹੁਤ ਹੀ ਜ਼ਿਆਦਾ ਲੋਕਾਂ ਨੂੰ ਜਿਹੜੀ ਸਤਾ ਰਹੀ ਹੈ। ਦੱਸਦੇ ਕਿ ਬਿਜਲੀ ਜਿਹੜੀ ਪ੍ਰੋਪਰ ਮਿਲ ਹੀ ਨਹੀਂ ਰਹੀ ਲੋਕਾਂ ਨੂੰ। ਦੱਸਦੇ ਕਿ ਕੱਲ੍ਹ ਵੀ ਸਾਡੇ ਵੱਲੋਂ ਖਬਰ ਦਿਖਾਈ ਗਈ ਸੀਗੀ, ਭੋਆ ਹਲਕਾ ਦਾ ਪਿੰਡ ਹੈਗਾ ਨਾਜੋਵਾਲ, ਉੱਥੇ ਲੋਕਾਂ ਨੇ ਜਿਹੜਾ ਸਰਕਾਰ ਦੇ ਖਿਲਾਫ ਜਿੱਥੇ ਰੋਸ ਕੀਤਾ ਗਿਆ ਸੀ, ਉੱਥੇ ਬਿਜਲੀ ਵਿਭਾਗ ਦੇ ਖਿਲਾਫ ਵੀ ਜੰਮ ਕੇ ਰੋਸ ਕੀਤਾ ਸੀ। ਤੇ ਉਹਨਾਂ ਦਾ ਕਹਿਣਾ ਸੀਗਾ ਕਿ ਜਦੋਂ ਸਰਕਾਰ ਸੱਤਾ 'ਚ ਆਣੀ ਸੀਗੀ ਤੇ ਉਹਨਾਂ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਗਏ ਸੀਗੇ ਕਿ ਜਿਹੜਾ ਲੋਕਾਂ ਨੂੰ ਬਿਜਲੀ 24 ਘੰਟੇ ਮਿਲੇਗੀ, ਪਰ ਜਿਹੜੀ ਬਿਜਲੀ ਹੈ ਲੋਕਾਂ ਨੂੰ ਮਿਲ ਹੀ ਨਹੀਂ ਰਹੀ। ਦੱਸ ਦਈਏ ਕਿ ਹੁਣ ਜਿਹੜਾ ਮਾਮਲਾ ਤਾਜ਼ਾ ਪਠਾਨਕੋਟ ਦਾ ਹਲਕਾ ਸੁਜਾਨਪੁਰਾ, ਇਹਨਾਂ ਦੇ ਕਈ ਪਿੰਡ ਇਸ ਤਰ੍ਹਾਂ ਦੇ ਹੈਗੇ ਜਿੱਥੇ ਬਿਜਲੀ ਦੇ ਬਹੁਤ ਹੀ ਜ਼ਿਆਦਾ ਕੱਟ ਲੱਗ ਰਹੇ ਨੇ। ਲੋਕਾਂ ਵੱਲੋਂ ਰੋਸ ਕੀਤਾ ਜਾ ਰਿਹਾ। ਦੱਸ ਦਈਏ ਕਿ ਲੋਕਾਂ ਦਾ ਕਹਿਣਾ ਕਿ ਕਾਫੀ ਜਿਹੜੀ ਬਿਜਲੀ ਉਹਨਾਂ ਨੂੰ ਮਿਲਦੀ ਹੀ ਨਹੀਂ ਪਈ, ਜਿਹਦੇ ਨਾਲ ਸਾਡੇ ਬੱਚਿਆਂ ਦੀ ਜਿੱਥੇ ਪੜ੍ਹਾਈ ਖਰਾਬ ਹੋ ਰਹੀ ਹੈ, ਉੱਥੇ ਸਾਨੂੰ ਵੀ ਕਾਫੀ ਜਿਹੜਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਤਸਵੀਰਾਂ ਦਿਖਾ ਰਹੇ ਹਾਂ, ਲੋਕ ਚੁਰਾਹਿਆਂ ਦੇ ਵਿੱਚ ਬਹਿ ਕੇ ਪੱਖੀ ਝੱਲ ਕੇ ਗੁਜ਼ਾਰਾ ਕਰ ਰਹੇ ਨੇ। ਇੱਥੇ ਲੋਕਾਂ ਦੀ ਇੱਕ ਮੰਗ ਇਹ ਵੀ ਹੈਗੀ ਹੈ ਕਿ ਜਿਹੜਾ ਉਹਨਾਂ ਦਾ ਪਿੰਡ ਹੈਗਾ, ਜਿਹੜੀ ਉਹਨਾਂ ਨੂੰ ਸਪਲਾਈ ਮਿਲੀ ਹੈ, ਉਹ ਕਿਤੇ ਨਾ ਕਿਤੇ ਆਰਮੀ ਏਰੀਏ ਦੇ ਵਿੱਚੋਂ ਆ ਰਹੀ ਹੈ। ਉਹਨਾਂ ਨੇ ਮੰਗ ਕੀਤੀ ਹੈ ਕਿ ਇੱਕ ਤਾਂ ਜਿਹੜੀ ਸਪਲਾਈ ਹੈ ਉਹਨਾਂ ਨੂੰ ਬਾਹਰ ਲਿਆ ਕੇ ਦਿੱਤੀ ਜਾਏ ਤੇ ਦੂਸਰਾ ਜਿਹੜੇ ਬਿਜਲੀ ਕਰਮਚਾਰੀ ਹੈਗੇ ਆ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਕੀਤੀ ਜਾਏ, ਕਿ ਉਹਨਾਂ ਵੱਲੋਂ ਵਾਰ-ਵਾਰ ਸ਼ਿਕਾਇਤ ਕੀਤੀ ਜਾਂਦੀ ਹੈ ਪਰ ਫਿਰ ਵੀ ਕੋਈ ਇੱਧਰ ਧਿਆਨ ਨਹੀਂ ਦਿੰਦਾ, ਜਿਸ ਕਰਕੇ ਉਹਨਾਂ ਨੂੰ ਕਾਫੀ ਪਰੇਸ਼ਾਨੀ ਹੋ ਰਹੀ ਹੈ। ਦੋਸਤੋ, ਗੱਲਬਾਤ ਸੁਣਾਉਂਦੇ ਇਹਨਾਂ ਨਾਲ ਕੀਤੀ ਹੋਈ, ਕੀ ਰੋਸ਼ ਹੈ ਤੇ ਕੀ ਇਹਨਾਂ ਦੀਆਂ ਮੰਗਾਂ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਭਾਈ, ਮੇਰਾ ਨਾਮ ਲਾਭ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਪਿੰਡ ਜੁੰਗਤ ਭਾਈ, ਹਲੇੜ ਜੁੰਗਤ।
ਪ੍ਰੋਟੈਸਟ ਕੀਤਾ ਗਿਆ ਅੱਜ, ਸਰ ਕੀ ਵਜ੍ਹਾ ਹੈਗੀ ਇਹਦੀ?
ਵਜ੍ਹਾ ਸਰ ਲਾਈਟ ਦੀ ਸਰ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ ਜੀ, ਕਿਉਂਕਿ ਕਾਫੀ ਟਾਈਮ ਤੋਂ, ਇੱਕ ਥੋੜ੍ਹੇ ਟਾਈਮ ਤੋਂ ਨਹੀਂ ਹੈ ਭਾਜੀ। ਐਕਚੁਅਲੀ ਮੇਨ ਪ੍ਰੋਬਲਮ ਇਹ ਹੈ ਕਿ ਜਿਹੜੀ ਸਾਡੀ ਲਾਈਨ ਹੈ ਨਾ ਭਾਈ, ਛਤਵਾਲ ਵਾਲੀ ਲਾਈਨ ਹੈ ਜੀ, ਇਹ ਆਉਂਦੀ ਆਰਮੀ ਏਰੀਆ ਦੇ ਵਿੱਚੋਂ, ਤੇ ਮਾੜੀ ਜਿਹੀ ਹਨੇਰੀ ਚੱਲਦੀ ਹੈ ਤੇ ਇਹ ਨਾਲ ਹੀ ਮਤਲਬ ਕਿ ਆਪਣੀ ਸੇਫ ਸਾਈਡ ਵਾਸਤੇ ਚਲੋ ਜੀ ਸ਼ਟ ਡਾਊਨ। ਮਤਲਬ ਇਹ ਹੈ ਵੀ ਜੇ ਅਸੀਂ ਨਹੀਂ ਕੀਤੀ, ਕੁਝ ਪ੍ਰੋਬਲਮ ਹੋ ਗਈ ਵੀ ਕਿੰਨੇ ਕਰਨਾ ਹੈ, ਬੰਦੇ ਹੈ ਨਹੀਂ ਜੀ। ਜੇ ਕੋਈ ਹਾਂਜੀ ਬਾਹਰ ਕੋਈ ਬੰਦਾ ਨਹੀਂ ਹੈਗਾ ਜੀ ਕੋਈ ਵੀ, ਉੱਥੋਂ ਕਰ ਦਿਆਂਗੇ। ਫਿਊਜ਼ ਤੱਕ ਨਹੀਂ ਭਾਜੀ ਕੋਈ ਲਾਉਣ ਆਉਂਦਾ ਇੱਥੇ ਟਾਈਮ ਸਿਰ, ਤੁਸੀਂ ਮੰਨਦੇ ਹੋ? ਫਿਊਜ਼ ਤੱਕ ਨਹੀਂ ਕੋਈ ਲਾਉਣ ਆਉਂਦਾ। ਜਾਂ ਹਾਂਜੀ ਨਹੀਂ ਨਹੀਂ ਭਾਜੀ 10 ਵਜੇ ਆਵਾਂਗੇ ਜੀ ਆਪਾਂ ਫਿਊਜ਼ ਲਾਉਣ, ਇਹ ਕੋਈ ਗੱਲ ਥੋੜ੍ਹੀ ਬਣਦੀ ਭਾਜੀ। ਤੇ ਇੱਕ ਉੱਤੋਂ ਸਰ ਮੈਂ ਦੁਕਾਨਦਾਰ ਹਾਂ, ਜਿੱਦਾਂ ਹੁਣ ਉਹਦੇ ਕੋਲ ਘਰਾਂ ਦੀ ਬਿਜਲੀ ਤੇ ਮੰਨ ਲਓ ਫ੍ਰੀ ਹੈ, ਕੋਈ ਗੱਲ ਨਹੀਂ, ਪਰ ਸਰ ਆਪਾਂ ਇੱਥੇ ਤਾਂ ਪੈਸੇ ਪੇ ਕਰ ਰਹੇ ਹਾਂ ਨਾ ਦੁਕਾਨ 'ਤੇ, ਔਰ ਆਈਸਕ੍ਰੀਮ ਦਾ ਕੰਮ ਹੈ ਨਾਲ ਮੇਰਾ, ਠੀਕ ਹੈ। ਬਿਲਕੁਲ ਹੀ ਮਤਲਬ ਘੱਟੋ ਘੱਟ ਮੇਰੇ ਕੋਲ 24-25 ਹਜ਼ਾਰ ਨੁਕਸਾਨ ਹੋ ਚੁੱਕਿਆ ਇਸ ਸੀਜ਼ਨ ਦੇ ਵਿੱਚ, 24-25 ਹਜ਼ਾਰ ਦਾ ਨੁਕਸਾਨ। ਉਹ ਤੁਹਾਨੂੰ ਮੈਂ ਰਿਟਰਨ ਦੇ ਵਿੱਚ ਇਹ ਚੀਜ਼ ਕਹਿ ਸਕਦਾ। ਦੱਸੋ ਇਹਦਾ ਜ਼ਿੰਮੇਵਾਰ ਕੌਣ ਹੈ?
ਸਾਨੂੰ ਤਾਂ ਬਿੱਲ ਆ ਰਿਹਾ ਸਰ 4000, 3000, 3500, ਅਸੀਂ ਤਾਂ ਭਰ ਰਹੇ ਹਾਂ ਨਾ ਜੀ। ਹੁਣ ਦੱਸੋ ਜੀ ਸਾਡਾ ਕੀ ਕਸੂਰ ਹੈ ਇਹਦੇ ਵਿੱਚ? ਜੇ ਡਿਪਾਰਟਮੈਂਟ ਤਰਫੋਂ ਮੰਨ ਲਓ ਜੀ ਕਹਿੰਦੇ ਜੀ ਆਰਮੀ ਏਰੀਆ ਜਾਣ ਨਹੀਂ ਦਿੰਦੇ ਜੀ ਕਿਸੇ ਨੂੰ ਵੀ, ਤੇ ਤੁਸੀਂ ਸਰ ਸਾਡੀ ਇਹ ਮੰਗ, ਸਰ ਮੇਰੀ ਸਭ ਤੋਂ ਵੱਡੀ ਮੰਗ ਇਹ ਹੈ ਕਿ ਸਾਡੀ ਜਿਹੜੀ ਲਾਈਨ ਹੈ ਇੱਥੋਂ ਬਾਹਰ ਕਰਾਈ ਜਾਏ, ਕਿਉਂਕਿ ਤਾਂ ਜੋ ਮਤਲਬ ਕਿ ਕਿਸੇ ਵੀ ਟਾਈਮ ਦੇ ਉੱਪਰ ਕੋਈ ਪ੍ਰੋਬਲਮ ਆਉਂਦੀ ਹੈ ਕਿ ਬੰਦਾ ਉਹਨੂੰ ਕਹਿ ਸਕਦਾ ਵੀ ਦੇਖੋ ਜੀ ਦੇਖੋ, ਸਿੱਧਾ ਬਹਾਨਾ ਉਹਨਾਂ ਦਾ, ਉਹ ਨਹੀਂ ਜੀ ਸਰ, ਉਹ ਅੰਦਰ ਜਾਣ ਦਿੰਦੇ ਜੀ, ਐਸਡੀਓ ਸਾਹਿਬ ਆਉਣਗੇ, ਪਰਮਿਸ਼ਨ ਦੇਣਗੇ, ਫਿਰ ਆਉਣਾ ਜੀ। ਤਾਂ ਸਰ ਇਹ ਤਾਂ ਕੋਈ ਐਕਸਕਿਊਜ਼ ਹੀ ਨਹੀਂ ਹੈ ਮੇਰੇ ਹਿਸਾਬ ਨਾਲ।
ਤੇ ਪੰਜਾਬ ਸਰਕਾਰ ਵੱਲੋਂ ਕਿਹਾ ਗਿਆ ਸੀ 24 ਘੰਟੇ ਬਿਜਲੀ ਦੇਵਾਂਗੇ।
ਦੇਖੋ ਸਰ, ਤੁਸੀਂ ਕਿਸੇ ਨੂੰ ਵੀ ਪੁੱਛ ਲਓ ਇਸ ਪਿੰਡ ਦੇ ਵਿੱਚ ਵੀ ਆਉਂਦੀ ਬੱਤੀ? ਉਹ ਗੱਲ ਵੱਖਰੀ ਹੈ, ਚਲੋ ਇਨਵਰਟਰ ਲਾਇਆ ਬੰਦਿਆਂ ਨੇ, ਉਹ ਥੋੜ੍ਹਾ ਬਹੁਤ ਬੈਕਅਪ ਹੁੰਦਾ, ਠੀਕ ਹੈ ਨਾ, ਪਰ ਇੰਨਾ ਥੋੜ੍ਹੀ ਹੁੰਦਾ। ਛੋਟੇ ਛੋਟੇ ਬੱਚੇ ਆ ਯਾਰ, ਉਹ ਉੱਤੋਂ ਫਿਰ ਉਹਦੇ ਨਾਲ ਪਾਣੀ ਵੀ ਨਹੀਂ ਆਉਂਦਾ। ਜੇ ਬਿਜਲੀ ਨਹੀਂ ਹੈ ਤਾਂ ਕੱਲ੍ਹ ਦੇਖੋ ਸਾਡੇ ਪਿੰਡ 'ਚ ਕਿਸੇ ਨੂੰ ਪਾਣੀ ਨਹੀਂ ਮਿਲਿਆ। ਕਹਿੰਦੇ ਜੀ ਵਾਟਰ ਸਪਲਾਈ ਨਹੀਂ ਚਲੀ, ਬੱਤੀ ਨਹੀਂ, ਵਾਟਰ ਸਪਲਾਈ ਕਿੱਥੋਂ ਚੱਲਣੀ ਹੈ? ਸਿੱਧਾ ਹੀ ਹਿਸਾਬ ਹੈ। ਕਦੀ ਉੱਥੇ ਮੁਲਾਜ਼ਮ ਨਹੀਂ ਹੁੰਦਾ, ਕਦੀ ਇੱਥੇ ਬੱਤੀ ਨਹੀਂ ਹੈ, ਹਿਸਾਬ ਬਰਾਬਰ।
ਕਿੰਨੀ ਦੇਰ ਤੱਕ ਬੱਤੀ ਬੰਦ ਰਹਿੰਦੀ ਹੈ?
ਸਰ ਦੇਖੋ, ਕੱਟ ਲੱਗਣ ਲੱਗੇ ਨਾ ਤੇ 8-8 ਘੰਟੇ ਦਾ ਕੱਟ, 10-10 ਘੰਟੇ ਦਾ ਕੱਟ ਵੀ ਲੱਗਦਾ ਹੈ। ਮਤਲਬ ਕਿ 14-14 ਘੰਟੇ ਦਾ ਕੱਟ ਵੀ ਹੈ। ਤੇ ਜੇ ਫੋਨ ਕਰੀਏ, ਜੇ ਕੋਈ ਚੁੱਕ ਲੇ, ਉਹ ਕਹਿੰਦੇ ਜੀ 66 ਕੇਵੀ ਬੰਦ ਹੈ ਜੀ, 33 ਕੇਵੀ ਬੰਦ ਹੈ ਜੀ। ਹੁਣ ਸਾਨੂੰ ਦੱਸੋ ਕੀ ਬੰਦ ਹੈ? ਨਾਲ ਵਾਲੇ ਪਿੰਡ 'ਚ ਭੱਬਰ 'ਚ ਲਾਈਟ ਹੁੰਦੀ ਹੈ, ਨਾਲ ਥੱਲੇ ਘੋਲ ਲਾਈਟ ਹੁੰਦੀ ਹੈ। ਇਹ ਸਾਡਾ ਆਰਮੀ ਏਰੀਆ ਬਿਲਕੁਲ ਨਾਲ ਪੈਂਦਾ, ਇੱਥੋਂ 300 ਮੀਟਰ। ਇੱਥੇ ਕਦੀ ਲਾਈਟ ਜਾਂਦੀ ਨਹੀਂ ਹੈ ਤੇ ਇਹਨਾਂ ਦੀ ਲਾਈਨ ਵੀ ਤਾਂ ਸਰ ਉਸੇ ਜੰਗਲ 'ਚੋਂ ਆਉਂਦੀ ਹੈ, ਇਹਦੀ ਕਿਉਂ ਨਹੀਂ ਜਾਂਦੀ ਫਿਰ? ਜੇ ਮੰਨ ਲਓ ਕੋਈ ਫਾਲਟ ਹੈ ਤੇ ਫਿਰ ਇਹਦੀ ਵੀ ਜਾਣੀ ਚਾਹੀਦੀ ਹੈ ਫਿਰ, ਜਾਂ ਕੋਈ ਵੱਖਰੀ ਲਾਈਨ ਜੇ ਇਹਨਾਂ ਨੂੰ ਦਿੱਤੀ, ਸਾਨੂੰ ਵੀ ਦਿਓ।
ਮੇਰਾ ਨਾਮ ਤਿਲਕ ਰਾਜ ਹੈ ਜੀ।
ਸਰ, ਕਿਹੜਾ ਪਿੰਡ ਪੈਂਦਾ ਆਪਣੇ?
ਸਰ, ਇਹ ਪਿੰਡ ਪੈਂਦਾ ਹਲੇੜ ਚੁੰਗਤ।
ਸਰ, ਕੀ ਕਾਰਨ ਹੈਗਾ ਜਿਹੜਾ ਇੱਥੇ ਜਿਹੜਾ ਪ੍ਰੋਟੈਸਟ ਹੈ ਜਿਹੜਾ ਕੀਤਾ ਜਾ ਰਿਹਾ?
ਸਰ, ਪ੍ਰੋਟੈਸਟ ਦਾ ਕਾਰਨ ਇਹ ਹੈਗਾ ਕਿ ਇੱਥੇ ਬਿਜਲੀ ਦੀ ਬਹੁਤ ਜ਼ਿਆਦਾ ਸਮੱਸਿਆ ਜੀ। ਦੋ ਦੋ ਦਿਨ ਲਾਈਟ ਨਹੀਂ ਆਉਂਦੀ। ਪਰਸੋਂ ਰਾਤ ਨੂੰ ਬਾਰਿਸ਼ ਗਈ, ਕੱਲ੍ਹ ਰਾਤ ਨੂੰ ਜਾ ਕੇ ਲਾਈਟ ਆਈ, ਘੱਟੋ ਘੱਟ ਵੀ 24 ਘੰਟੇ ਤੋਂ ਵੀ ਜ਼ਿਆਦਾ ਦੇਰ ਬਾਅਦ। ਉਤੋਂ ਇੱਕ ਦਿਨ ਪਹਿਲਾਂ ਵੀ ਲਾਈਟ ਨਹੀਂ ਸੀਗੀ, ਉਤੋਂ ਇੱਕ ਦਿਨ ਪਹਿਲਾਂ ਵੀ ਨਹੀਂ ਸੀਗੀ। ਡੇਲੀ ਦਾ ਹੀ ਡਰਾਮਾ ਹੋ ਗਿਆ ਇਹਨਾਂ ਦਾ, ਲਾਈਟ ਕੱਟ ਦਿੰਦੇ ਆ। ਜੇਈ ਨੂੰ ਫੋਨ ਕਰੀਏ, ਉਹ ਫੋਨ ਸਵਿਚ ਆਫ ਕਰ ਦਿੰਦਾ ਆਪਣਾ, ਠੀਕ ਹੈ। ਇੱਕ ਇਹਨਾਂ ਨੇ ਕੰਪਲੇਂਟ ਦਾ ਨੰਬਰ ਦਿੱਤਾ ਹੋਇਆ ਹੋਰ, ਠੀਕ ਹੈ, ਉੱਤੇ ਫੋਨ ਕਰੋ ਤਾਂ ਉਹ ਫੋਨ ਬਿਜ਼ੀ ਕਰ ਦਿੰਦੇ ਅੱਗੋਂ, ਠੀਕ ਹੈ। ਇੱਕ ਅੱਧ ਵਾਰੀ ਕਿਸੇ ਦਾ ਚੱਕ ਲਿਆ ਤਾਂ ਚੱਕ ਲਿਆ। ਇੱਥੇ ਤਾਂ ਸਰ 24 ਘੰਟੇ ਸਰਕਾਰ ਬੋਲਦੀ ਹੈ, ਪਰ ਸਾਨੂੰ ਤਾਂ ਨਹੀਂ ਲੱਗਦਾ ਕਿ 24 ਘੰਟੇ ਸਾਨੂੰ ਕਦੇ ਮਿਲੀ ਹੋਏਗੀ ਲਗਾਤਾਰ। ਸਰ, ਮਾੜੀ ਜਿਹੀ ਹਨੇਰੀ ਆ ਜਾਏ ਤਾਂ ਔਨ the spot light ਚੱਲ ਜਾਣੀ ਹੈ, ਬਾਰਿਸ਼ ਆ ਜਾਏ ਲਾਈਟ ਚੱਲ ਜਾਣੀ ਹੈ, ਫਿਰ ਭਾਵੇਂ 2 ਦਿਨ ਨਾ ਆਏ। ਅਸੀਂ ਹਾਲੇ ਤੱਕ ਇਹਨਾਂ ਨਾਲ ਕੰਪਲੇਂਟ ਦਾ ਨੰਬਰ ਜਿਹੜਾ ਇਹਨਾਂ ਦਿੱਤਾ ਹੋਇਆ, ਇੱਕ ਤਾਂ ਪੰਜਾਬ ਸਰਕਾਰ ਨੇ ਜਿਹੜਾ ਨੰਬਰ ਇਸ਼ੂ ਕੀਤਾ ਹੋਇਆ, ਠੀਕ ਹੈ, 1912 ਕੀ 1912 ਨਾ, ਹਾਂ, ਉਸ ਨੰਬਰ ਦੇ ਉੱਤੇ ਕਰਦੇ ਆ, ਠੀਕ ਹੈ। ਉਸ ਤੋਂ ਬਾਅਦ ਇਹਨਾਂ ਨੇ ਇੱਕ ਲੋਕਲ ਨੰਬਰ ਇਸ਼ੂ ਕੀਤਾ ਹੋਇਆ, ਠੀਕ ਹੈ, ਜਿਹਦਾ ਲਾਸਟ ਮੇਰੇ ਖਿਆਲ ਨਾਲ 27 ਹੈਗਾ ਸ਼ਾਇਦ। ਮੈਂ ਨੰਬਰ ਵੀ ਤੁਹਾਨੂੰ ਦੱਸ ਦਿੰਦਾ, ਆਪਾਂ ਕੀਤੀਆਂ ਹੈਗੀਆਂ। ਇਹ ਹੈਗਾ ਜੀ 9646113627, ਠੀਕ ਹੈ ਜੀ। ਇੱਥੇ ਘੱਟੋ ਘੱਟ ਵੀ ਤੁਸੀਂ ਦੇਖ ਲਓ, ਚਾਹੇ ਮੇਰੇ ਫੋਨ ਦੀ ਹਿਸਟਰੀ ਚੈੱਕ ਕਰ ਲਓ, ਇਹ ਕਿੰਨੀ ਵਾਰੀ ਕਾਲ ਕੀਤੀ ਹੈ, ਇੱਕ ਵਾਰੀ ਵੀ ਕਾਲ ਪਿਕ ਨਹੀਂ ਕੀਤੀ ਗਈ। ਸੋ ਕਹਿਣਾ ਕਿ ਫੋਨ ਹੀ ਨਹੀਂ ਚੱਕਦੇ, ਕੋਈ ਰਿਪਲਾਈ ਨਹੀਂ ਜੀ। ਇਨ ਕੇਸ ਚੱਕ ਵੀ ਲੈਣ, ਹਾਂਜੀ ਜੀ ਦੇਖ ਰਹੇ ਹਾਂ ਜੀ, ਫਾਲਟ ਹੈ ਜੀ, ਚੈੱਕ ਕਰ ਰਹੇ ਹਾਂ ਜੀ। ਨਹੀਂ ਸਰ, ਸਾਨੂੰ ਨਹੀਂ ਮਿਲ ਪਾ ਰਹੀ।
ਚਾਹੁੰਦੇ ਹੋ?
ਮੰਗ ਇਹੀ ਕਿ ਬਿਜਲੀ ਦੀ ਪੂਰਤੀ ਕੀਤੀ ਜਾਏ, ਤਾਂ ਫਿਰ ਪ੍ਰੋਟੈਸਟ ਇਸ ਤੋਂ ਵੱਡਾ ਕਰਾਂਗੇ ਆਪਾਂ, ਫਿਰ ਪਿੰਡ ਤੋਂ ਬਾਹਰ ਨਿਕਲ ਕੇ ਰੋਡ ਤੇ ਚੱਕਾ ਜਾਮ ਕਰਾਂਗੇ।